ਲੈ ਕਰੋ ਸ਼ਰਤ ਲਾਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਉਹ ਕਹੂਗਾ ਇੱਕ ਤਾਂ ਗਿੱਦੜਬਾਹਾ, ਨੌ ਹੋਰ। ਕਦੇ ਗਈ ਨਹੀਂ, ਕਦੇ ਲੋਕਾਂ 'ਚ ਗਏ ਹੁਣ ਤਾਂ ਪਤਾ ਲੱਗੇ। ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੀ ਗਏ ਨੇ ਤੇ ਇੱਥੇ ਪੰਜਾਬ ਦੇ ਕਲਚਰ ਦਾ ਪਤਾ ਹੀ ਨਹੀਂ ਵੀ ਕੀ ਹੁੰਦਾ। ਹੁਣ ਦੱਸੋ, ਹਰਸਿਮਰਤ ਕੌਰ ਜੀ ਚਲੇ ਗਏ ਉੱਥੇ ਝੁਨੀਰ, ਪਿਛਲੇ ਟਰਮ ਦੀ ਗੱਲ ਹੈ, ਪਾਣੀ ਆ ਗਿਆ ਸੀ ਤਾਂ ਫਸਲਾਂ ਮਰ ਗਈਆਂ ਤੇ ਮੁਆਵਜ਼ਾ ਦੇਣ ਚਲੇ ਗਏ। ਇੱਕ ਕਿਸਾਨ ਕਹਿੰਦਾ ਜੀ ਬੀਬਾ ਜੀ 2 ਕਿੱਲੇ ਹਰੀਆਂ ਮਿਰਚਾਂ ਮਰ ਗਈਆਂ ਜੀ, ਮੁਆਵਜ਼ਾ ਦਿਓ। ਉਹਨੇ ਕਿਹਾ, ਨਾਲ ਜਥੇਦਾਰ ਖੜਾ ਹੋਣਾ ਕੋਈ, ਕਿ ਹਰੀਆਂ ਮਿਰਚਾਂ ਦਾ ਕੀ ਭਾਅ ਹੈ? ਉਹ ਕਹਿੰਦਾ ਹਰੀਆਂ ਵਿਕ ਜਾਂਦੀਆਂ ਜੀ 2600 ਰੁਪਏ ਕੁਇੰਟਲ, ਲਾਲ ਵਿਕ ਜਾਂਦੀਆਂ 5500 ਰੁਪਏ। ਕਹਿੰਦੀ ਫਿਰ ਤੁਸੀਂ ਕਮਲੇ ਹੋ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਉਹਨੂੰ ਕਿਵੇਂ ਦੱਸੀਏ ਵੀ ਹਰੀਆਂ ਤੋਂ ਲਾਲ ਬਣਦੀਆਂ ਨੇ, ਉਹ ਛੱਤ ਤੇ ਸੁਕਾਉਣੀਆਂ ਪੈਂਦੀਆਂ ਨੇ। ਉਹ ਨਾ ਪਤਾ ਹੀ ਕੱਖ ਨਹੀਂ, ਪਤਾ ਹੀ ਕੱਖ ਨਹੀਂ। ਤੁਸੀਂ ਐਂ ਕਰੋ, ਆਪਾਂ ਜਦੋਂ ਨਰਮਾ ਚੁਗ ਲੈਂਦੇ ਹਾਂ, ਤਿੰਨ ਚਾਰ ਵਾਰੀਆਂ ਚੁੱਕ ਕੇ ਫਿਰ ਆਪਾਂ ਟੀਂਡੇ ਤੋੜ ਲੈਂਦੇ ਹਾਂ, ਟੀਂਡੇ ਲਿਆ ਕੇ ਛੱਤ ਤੇ ਧਰ ਦਿੰਦੇ ਹਾਂ, ਉਹ ਧੁੱਪ ਨਾਲ ਖਿੜ ਜਾਂਦੇ ਨੇ। ਲੈ ਐਂ ਕਰਿਓ, ਦੱਸਿਓ ਨਾ ਇਹਨਾਂ ਨੂੰ, ਕੈਪਟਨ ਅਮਰਿੰਦਰ ਨੂੰ ਨਾਲ ਲੈ ਲਓ, ਮਜੀਠੀਏ ਨੂੰ ਲੈ ਲਓ, ਇਹਨੂੰ ਲੈ ਲਓ, ਰਾਜੇ ਵੜਿੰਗ ਹੋਰਾਂ ਨੂੰ ਤੇ ਇਹਨੂੰ ਆਪਣਾ ਸੁਖਬੀਰ ਬਾਦਲ ਨੂੰ ਤੇ ਮਹਾਰਾਣੀ ਪ੍ਰਨੀਤ ਕੌਰ ਨੂੰ, ਸਾਰਿਆਂ ਨੂੰ ਲੈ ਲਓ ਤੇ ਕੋਠੇ ਤੇ ਛੱਤ ਤੇ ਲੈ ਜਾਓ ਇਹਨਾਂ ਨੂੰ, ਦੱਸਿਓ ਨਾ। ਤੇ ਉਹਨਾਂ ਨੂੰ ਪੁੱਛੋ ਵੀ ਇਹ ਕੀ ਹੈ, ਉਹ ਕਹਿਣਗੇ ਵਾਓ, ਪੰਜਾਬ ਦੀਆਂ ਛੱਤਾਂ ਵੀ ਬਹੁਤ ਉਪਜਾਊ ਨੇ। ਲੈ ਉਹਨਾਂ ਨੂੰ ਕੀ ਦੱਸੀਏ, ਖੇਤੋਂ ਤੋੜ ਕੇ ਲਿਆਂਦੇ ਨੇ, ਛੱਤਾਂ ਤੇ ਨਹੀਂ ਹੋਏ। ਆਹ ਪੰਗਾ ਇਹਨਾਂ ਦਾ।